ਲਓ ਜੀ ਬਾਈ ਜੀ, ਪਰਾਲੀ ਸਾੜ ਕੇ ਧੂੰਆਂ ਹੁੰਦਾ, ਕਿਸਾਨ ਆਪਦਾ ਦੁੱਖ ਰੋਂਦੇ ਆ, ਕਦੇ ਸਰਕਾਰੀ ਫੈਕਟਰੀਆਂ ਨੂੰ ਕਹਿੰਦੇ ਆ, ਪਰ ਬਾਬਾ ਜੀ ਦੀ ਗੱਲ ਸੁਣੋ ਜ਼ਰੂਰ, ਬਾਬਾ ਜੀ ਕੀ ਕਹਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੀ ਦਿਨੀਂ ਮੈਂ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਇੱਕ ਕਿਸਾਨ ਲੀਡਰ ਇਹ ਦਰਸਾ ਰਿਹਾ ਸੀ। ਉਹਦੇ ਵਿੱਚ ਕੀ ਆ, ਇੱਕ ਜੋ ਪਰਾਲੀ ਵਾਲੀ ਫੈਕਟਰੀ ਹੈ, ਜਿੱਥੇ ਪਰਾਲੀ ਸੜ ਰਹੀ ਹੈ, ਉਹ ਜੋ ਧੂੰਆਂ ਉਹਦਾ ਨਿਕਲ ਰਿਹਾ ਹੈ, ਉਹ ਕਿਸਾਨ ਲੀਡਰ ਉੱਧਰ ਇੱਦਾਂ ਇਸ਼ਾਰਾ ਕਰ ਕਰਕੇ ਦੱਸ ਰਿਹਾ ਹੈ, ਉਹ ਕਹਿ ਰਿਹਾ ਹੈ, ਦੇਖੋ ਜੀ, ਇਹ ਪ੍ਰਦੂਸ਼ਣ ਨਹੀਂ। ਸੋ ਮੈਂ ਉਸ ਕਿਸਾਨ ਲੀਡਰ ਵੀਰ ਨੂੰ ਬੇਨਤੀ ਕਰਦਾ ਵੀ ਬਿਲਕੁਲ ਪ੍ਰਦੂਸ਼ਣ ਹੈ, ਪਰ ਉਹਦੇ ਵਿੱਚ ਉਹ ਇਹ ਵੀ ਦੱਸ ਰਿਹਾ ਸੀ ਵੀ ਜਿਹੜੀ ਪਰਾਲੀ ਨੂੰ ਅੱਗ ਲਾਉਣਾ ਇਹ ਜਾਇਜ਼ ਆ, ਵੀ ਇਹ ਵੀ ਤਾਂ ਪ੍ਰਦੂਸ਼ਣ ਹੋਈ ਜਾਂਦਾ ਵੀ ਇਹ ਵੀ ਤਾਂ। ਪਰ ਉਹਦੇ ਵਿੱਚ ਮੈਂ ਆਪਣਾ ਵਿਚਾਰ ਪੱਖ ਦੱਸ ਰਿਹਾ ਹਾਂ ਵੀ ਜਿਹੜਾ ਉਹ ਚਿਮਨੀ ਦਾ ਪ੍ਰਦੂਸ਼ਣ ਹੈ, ਧੂੰਆਂ ਹੈ, ਉਹਦੇ ਵਿੱਚ ਅਤੇ ਜਿਹੜਾ ਖੇਤਾਂ ਵਿੱਚ ਅਸੀਂ ਅੱਗ ਲਾਉਂਦੇ ਜਿਹੜਾ ਉਹ ਆ ਧੂੰਆਂ, ਉਹਦੇ ਵਿੱਚ ਅੰਤਰ ਬਹੁਤ ਹੈ। ਜਿਸ ਤਰ੍ਹਾਂ ਜਿਹੜਾ ਉਹ ਪਰਾਲੀ ਦਾ ਜਿਹੜਾ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੈ, ਉਹ ਧੂੰਆਂ ਕਿਸੇ ਦਾ ਐਕਸੀਡੈਂਟ ਨਹੀਂ ਕਰਾਉਂਦਾ। ਇਹ ਆਪਾਂ ਆਮ ਹੀ ਦੇਖਦੇ ਹਾਂ ਵੀ ਕਈ ਦਫਾ ਪਿੰਡ ਕੁੱਲਗੜ੍ਹੀ ਦੇ ਨੇੜੇ ਦੀ 5-7 ਸਾਲ ਹੋ ਗਏ ਆ, ਇੱਕ ਅੱਗ ਲੱਗੀ ਸੀ ਖੇਤ ਨੂੰ, ਨੌਜਵਾਨ ਬੱਚਾ ਸੀ। ਉਹ ਬੱਚਿਆਂ ਨੂੰ ਹੁੰਦਾ ਵੀ ਥੋੜ੍ਹਾ ਚੁਸਤੀ ਫੁਰਤੀ, ਉਹਨੇ ਸੋਚਿਆ ਵੀ ਇੱਦਾਂ ਮੈਂ ਭਜਾ ਕੇ ਮੋਟਰਸਾਈਕਲ ਵੀ ਲੰਘ ਜੂੰਗਾ। ਉਹ ਕਿਸਮਤ ਮਾੜੀ ਵਿਚਾਰੇ ਦੀ, ਉਹ ਜਦੋਂ ਅੱਗੇ ਜਾ ਰਿਹਾ ਹੈ ਧੂੰਏਂ ਦੇ ਵਿੱਚ ਅੱਗੇ ਟਰਾਲੀ ਜਾ ਰਹੀ, ਉਹ ਟਰਾਲੀ ਦੇ ਵਿੱਚ ਵੱਜਿਆ, ਉੱਥੋਂ ਦੀ ਮੌਤ ਹੋ ਜਾਂਦੀ ਹੈ। ਸੋ ਇਹ ਫਰਕ ਆ ਵੀ ਉਹ ਧੂੰਆਂ ਨਿਕਲੀ ਤਾਂ ਜਾਂਦਾ ਹੈ, ਪ੍ਰਦੂਸ਼ਣ ਤਾਂ ਹੈ, ਪਰ ਜੋ ਇਹ ਐਕਸੀਡੈਂਟ ਨਾਲ ਬੱਚਾ ਇੱਦਾਂ ਹੋ ਗਿਆ, ਉਹ ਇਹ ਨਹੀਂ ਕਰਦਾ। ਸੋ ਉਹ ਧੂੰਆਂ ਇਹ ਕੰਮ ਵੀ ਨਹੀਂ ਕਰਦਾ। ਜਿਵੇਂ ਆ ਦੇਖੀਦਾ ਪਿਛਲੇ ਸਾਲਾਂ 'ਚ ਇੱਕ ਵੈਨ ਆ ਰਹੀ ਸੀ ਬੱਚਿਆਂ ਦੀ ਅਤੇ ਉਹਦੇ ਵਿੱਚ ਹੀ ਉੱਥੇ ਅੱਗ ਵਾਲੇ ਖੇਤ 'ਚ ਉਹ ਵੜ ਗਈ ਸੀ, ਉਹ ਬੱਚਿਆਂ ਦਾ ਨੁਕਸਾਨ ਵੀ ਹੋ ਗਿਆ ਸੀ। ਉਹ ਧੂੰਆਂ ਇਹ ਕੰਮ ਨਹੀਂ ਕਰਦਾ। ਫਿਰ ਕਈ ਦਫਾ ਮੇਰੇ ਖੁਦ ਨਾਲ ਹੋਇਆ, ਕਈ ਤਾਂ ਬੰਦਾ ਆਪਦੇ ਰਸਤੇ ਜਾ ਰਿਹਾ ਹੈ, ਆਪਣੇ ਸਫ਼ਰ 'ਤੇ ਜਾ ਰਿਹਾ ਹੈ, ਅੱਗੋਂ ਬਹੁਤ ਜ਼ਿਆਦਾ ਧੂੰਆਂ ਹੈ, ਉਹਨੂੰ ਵੇਖ ਕੇ ਫਿਰ ਉਹ ਕੋਈ ਹੋਰ ਰਾਹ ਪੈਂਦਾ ਹੈ। ਫਿਰ ਇਹ ਧੂੰਆਂ ਕਿਸੇ ਨੂੰ ਕਿਰਾਏ ਵੀ ਨਹੀਂ ਪਾਉਂਦਾ।
ਇਹ ਚਿਮਨੀ ਵਾਲਾ ਧੂਣਾ ਨਾ ਜਿਹੜਾ ਆਪਾਂ ਕਹਿੰਦੇ ਹਾਂ, ਉਹ ਕਿਸੇ ਨੂੰ ਕਰਿਆ ਵੀ ਨਹੀਂ ਪਾਉਂਦਾ। ਸੋ ਇਹਦੇ ਵਿੱਚ ਕੁਛ ਵੀ ਆ, ਚਾਹੇ ਤੁਸੀਂ ਮਜਬੂਰੀ ਕਹੋ, ਪਰ ਇਹ ਲੁਕਾਈ ਦਾ ਨੁਕਸਾਨ ਹੈ, ਦੁਨੀਆ ਦਾ ਨੁਕਸਾਨ ਹੈ। ਸੋ ਇਹ ਜਿਹੜਾ ਧੂੰਆਂ ਹੈ, ਜਿਵੇਂ ਆਪਾਂ ਖੇਤਾਂ ਵਿੱਚ ਅੱਗ ਲਾਉਂਦੇ ਹਾਂ ਨਾ, ਇਹਦੇ 'ਚ ਬੜੇ ਜਿਹੜੇ ਦਰਖਤ ਵਿਚਾਰੇ ਸੜ ਜਾਂਦੇ ਹਨ, ਉਹਦੇ ਨਾਲ ਦਰਖਤ ਨਹੀਂ ਸੜਦਾ। ਇਸ ਧੂੰਏ ਦੇ ਜਿਹੜੀ ਇਹ ਆਪਾਂ ਅੱਗ ਲਾਉਂਦੇ ਹਾਂ ਖੇਤਾਂ ਵਿੱਚ, ਇਹਦੇ ਵਿੱਚ ਪੰਛੀਆਂ ਦੇ, ਜੀਵਾਂ ਦੇ ਨਿੱਕੇ ਨਿੱਕੇ ਬੱਚੇ ਜਿਉਂਦੇ ਹੀ ਤੜਫ ਤੜਫ ਕੇ ਸੜ ਜਾਂਦੇ ਹਨ। ਉਹਦੇ ਨਾਲ ਕੋਈ ਜੀਵ ਇੱਦਾਂ ਨਹੀਂ ਸੜਦਾ। ਸੋ ਆਪਣੀ ਗੱਲ ਨੂੰ ਉਹ ਕਿਸਾਨ ਲੀਡਰ ਸਿੱਧ ਕਰਨਾ ਸਹੀ ਸਮਝਦਾ ਵੀ ਸਾਡਾ ਕੰਮ ਇਹ ਸਹੀ ਆ। ਸੋ ਮੈਂ ਤਾਂ ਉਹਨੂੰ ਸਹੀ ਨਹੀਂ ਸਮਝਦਾ ਵੀ। ਕੁਛ ਵੀ ਆਪਾਂ ਤੁਸੀਂ ਸਰਕਾਰ ਨਾਲ ਰਲ ਮਿਲ ਕੇ ਇਹਦਾ ਕੋਈ ਹੱਲ ਕਰੀਏ ਆਪਾਂ, ਉਹ ਤਾਂ ਹੋ ਸਕਦਾ। ਪਰ ਜੇ ਕੋਈ ਆਖੇ ਵੀ ਇਹ ਕੰਮ ਸਹੀ ਆ, ਨਹੀਂ, ਸਹੀ ਨਹੀਂ, ਗਲਤ ਹੈ। ਜੇ ਕੋਈ ਆਖੇ ਸਾਡੀ ਮਜਬੂਰੀ ਆ, ਨਹੀਂ, ਕਿਉਂਕਿ ਮਜਬੂਰੀ ਨੂੰ ਤੁਸੀਂ ਅਦਾਲਤ ਵਿੱਚ ਲੈ ਕੇ ਜਾਓ, ਅਦਾਲਤ ਨਹੀਂ ਮੰਨਦੀ, ਕੋਈ ਕਾਨੂੰਨ ਨਹੀਂ ਮੰਨਦਾ, ਕਿਸੇ ਜੱਜ ਨੇ ਨਹੀਂ ਮੰਨਣਾ। ਮੰਨ ਕੇ ਚੱਲੋ ਕਿਸੇ ਬੰਦੇ ਕੋਲ ਪੈਸੇ ਹੈ ਨਹੀਂ ਸੀ, ਉਹ ਜਾ ਕੇ ਬੈਂਕ ਲੁੱਟ ਲਿਆਉਂਦਾ, ਕਿਸੇ ਤੋਂ ਖੋਹ ਕਰ ਲੈਂਦਾ ਹੈ। ਕੱਲ੍ਹ ਨੂੰ ਆਖੇ ਜੀ ਮੇਰੀ ਤਾਂ ਉੱਥੇ ਮਜਬੂਰੀ ਸੀ, ਮੇਰੇ ਕੋਲ ਤਾਂ ਪੈਸੇ ਹੈ ਨਹੀਂ ਸੀ, ਮੈਂ ਤਾਂ ਕਰਦਾ, ਕੀ ਅਦਾਲਤ ਮੰਨ ਲਊਗੀ? ਇਸੇ ਤਰ੍ਹਾਂ ਆਪਾਂ ਕਈ ਕਿਸਾਨ ਵੀਰ ਕਹਿੰਦੇ ਅਸੀਂ ਵਿਰੋਧੀ ਨਹੀਂ ਕਿਸਾਨਾਂ ਦੇ, ਕਹਿੰਦੇ ਸਾਡੀ ਮਜਬੂਰੀ ਆ, ਪਰ ਨਹੀਂ, ਮਜਬੂਰੀ ਨਾਂ ਦਾ ਮਜਬੂਰੀ ਨਹੀਂ ਇੱਥੇ ਮੰਨੀ ਜਾਂਦੀ। ਸੋ ਲਾਸਟ ਬੇਨਤੀ ਇਹੀ ਆ ਵੀ ਸਾਨੂੰ ਇਹਦਾ ਕੁਝ ਨਾ ਕੁਝ ਹੱਲ ਲੱਭ ਲੈਣਾ ਚਾਹੀਦਾ ਹੈ। ਸਰਕਾਰ ਨੂੰ ਆਪਣਾ, ਜਿਹੜੇ ਸਿਆਣੇ ਕਿਸਾਨ ਵੀਰ ਹਨ, ਉਹ ਆਪੇ ਸਰਕਾਰ ਨੂੰ ਜਾ ਕੇ ਆਪਣਾ ਸੁਝਾਅ ਦੱਸਣ ਵੀ ਆਪਾਂ ਇੱਦਾਂ ਨਹੀਂ ਇੱਦਾਂ ਕਰ ਲਈਏ। ਕੋਈ ਸਰਕਾਰ ਵੀ ਆਪਣਾ ਸੁਝਾਅ ਦੇਵੇ ਕਿਸਾਨਾਂ ਨੂੰ ਵੀ ਜਿਹਦੇ ਕਰਕੇ ਇਹ ਜਿਹੜੇ ਦਰਖਤ ਸੜਦੇ ਆ, ਜਿਹੜੇ ਜਿਉਂਦੇ ਜੀਵ ਸੜ ਜਾਂਦੇ ਹਨ, ਜਿਹੜੇ ਐਕਸੀਡੈਂਟ ਹੁੰਦੇ ਹਨ, ਇਹਨਾਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।